ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬੀਬੀ ਕਰਦੇ ਸਤਿ ਸ਼੍ਰੀ ਅਕਾਲ। ਤੇ ਵੱਜ ਗਿਆ ਹੈਗਾ 1:30, 1:30 ਵੀ ਨਹੀਂ ਵੱਜਿਆ ਹਜੇ। ਤੇ ਰੋਟੀ ਖਾਧੀ ਸੀਗੀ ਕਿੰਨੇ ਵਜੇ? 10:30? ਨਹੀਂ, 11 ਕੁ ਵਜੇ, 10:30, 11 ਵਜੇ। ਤੇ ਅੱਜ ਹੈਗਾ ਸੰਡੇ ਤੇ ਅਸੀਂ ਹੈਗੀਆਂ ਵਿਹਲੀਆਂ ਦੋਨੋਂ ਜਾਣੀਆਂ ਘਰੇ। ਤੇ ਰੋਟੀ ਖਾਧੀ ਹੈ 11 ਵਜੇ ਤੇ 1:15 ਹੋਇਆ ਤੇ ਦੁਬਾਰਾ ਭੁੱਖ ਲੱਗੀ। ਐਂ ਕਹਿੰਦੇ ਹੁੰਦੇ ਆ ਵੀ ਵਿਹਲਿਆਂ ਨੂੰ ਤੇ ਫਿਰ ਜਾਂ ਖਾਣ ਸੁੱਝੂ ਜਾਂ ਸੌਣ ਸੁੱਝੂ, ਬਸ ਦੋ ਹੀ ਗੱਲਾਂ ਸੁੱਝਦੀਆਂ ਨੇ। ਤੇ ਅੱਗੇ ਜਦੋਂ
ਜਾਂ ਲੜਨ ਸੁੱਝੂ।
ਜਾਂ ਲੜਨ ਸੁੱਝੂ। ਲੜਨ ਵਾਸਤੇ ਸਾਡੇ ਕੋਲ ਕੋਈ ਬੰਦਾ ਨਹੀਂ ਹੈਗਾ, ਲੜ ਅਸੀਂ ਸਕਦੇ ਨਹੀਂ ਆ ਕਿਸੇ ਨਾਲ। ਅਸੀਂ ਦੋਨੋਂ ਜਾਣੀਆਂ ਹੁਣ ਕੀ ਲੜੀਏ ਤੇ ਕੀ ਨਾ ਲੜੀਏ। ਲੜਨ ਵਾਸਤੇ ਕੋਈ ਬੰਦਾ ਨਹੀਂ, ਨੀਂਦ ਸਾਨੂੰ ਆ ਨਹੀਂ ਰਹੀ, ਇਸ ਕਰਕੇ ਬਸ ਇੱਕੋ ਹੀ ਕੰਮ ਰਹਿ ਗਿਆ ਸਾਨੂੰ ਖਾਣ ਦਾ। ਬੀਬੀ ਨੂੰ ਤਾਂ ਭੁੱਖ ਨਹੀਂ ਲੱਗੀ ਤੇ ਮੈਨੂੰ ਲੱਗੀ ਹੈ ਬਹੁਤ ਸਾਰੀ ਭੁੱਖ। ਤੇ ਸਾਡੇ ਘਰੇ ਦਾਲ ਸਬਜ਼ੀ ਹਜੇ ਬਣੀ ਨਹੀਂ ਹੈਗੀ, ਕਿਉਂਕਿ 1:20 ਹੋਏ ਆ, ਐਡੀ ਛੇਤੀ ਥੋੜ੍ਹੀ ਦਾਲ ਸਬਜ਼ੀ ਬਣੂਗੀ। ਤੇ ਸੰਦੀਪ ਨੇ ਹਜੇ ਬਣਾਉਣੀ ਹੈਗੀ ਦਾਲ। ਤੇ ਮੈਂ ਜਾਂਦੀ ਆ ਸੰਦੀਪ ਕੋਲੇ ਤੇ ਕੁਛ ਲੱਭਦੀ ਆ ਖਾਣ ਵਾਸਤੇ। ਸਮਝ ਹੀ ਨਹੀਂ ਆ ਰਹੀ ਵੀ ਖਾਈਏ ਕੀ। ਸਮਝ ਤਾਂ ਆ ਰਹੀ ਹੈ, ਸਮਝ ਤਾਂ ਆ ਰਹੀ ਹੈ ਵੀ ਸੇਵੀਆਂ ਖਾਈਏ, ਪਰ ਸੇਵੀਆਂ ਨਹੀਂ ਹੈਗੀਆਂ ਘਰੇ। ਜੇ ਸੇਵੀਆਂ ਹੁੰਦੀਆਂ ਤੇ ਫਿਰ ਦੁੱਧ ਘੱਟ ਹੈ, ਅੱਜ ਕੁਛ ਨਹੀਂ ਖਾ ਸਕਦੇ। ਪਹਿਲਾਂ ਤਾਂ ਸੇਵੀਆਂ ਨਹੀਂ ਹੈਗੀਆਂ, ਸੇਵੀਆਂ ਦੀ ਥਾਂ ਤੇ ਤਾਂ ਫੇਣੀਆਂ ਹੈਗੀਆਂ ਨੇ, ਜਿਹੜੀਆਂ ਪਤਲੀਆਂ ਪਤਲੀਆਂ ਹੁੰਦੀਆਂ ਨੇ, ਪਰ ਉਹਦੇ ਵਾਸਤੇ ਦੁੱਧ ਦੀ ਕਮੀ ਪਈ ਪਈ ਹੈ। ਦੁੱਧ ਹੈਗਾ ਪਰ ਦੁੱਧ ਘੱਟ ਹੈ। ਜੇ ਸੇਵੀਆਂ ਬਣਾ ਲਈਆਂ ਤੇ ਕੋਈ ਆ ਗਿਆ ਤੇ ਚਾਹ ਕਿੱਥੋਂ ਪਿਆਵਾਂਗੇ? ਤੇ ਦੁੱਧ ਸਾਡਾ ਆਊਗਾ ਸ਼ਾਮ ਨੂੰ, ਕਿਉਂਕਿ ਦੁੱਧ ਘਟਿਆ ਪਿਆ ਹੁਣ, ਗਰਮੀ ਕਰਕੇ ਘੱਟ ਆ ਰਿਹਾ। ਤੇ ਹੁਣ ਸੋਚਦੀ ਆ ਕਿਆ ਖਾਵਾਂ, ਕਿਆ ਨਾ ਖਾਵਾਂ। ਤੁਸੀਂ ਸਲਾਹ ਦੇ ਦਿਓ, ਨਹੀਂ ਤੇ ਤੁਸੀਂ ਵੀ ਸੋਚੋ ਸਾਰੀਆਂ ਭੈਣਾਂ, ਮੇਰੇ ਲਈ ਇੰਨਾ ਕੁ ਤਾਂ ਸੋਚ ਹੀ ਸਕਦੀਆਂ ਤੁਸੀਂ ਕਿ ਮੈਂ ਕੀ ਖਾਵਾਂ। ਤੇ ਫਰੂਟ ਖਾਣ ਨੂੰ ਮੇਰਾ ਜੀ ਨਹੀਂ ਕਰ ਰਿਹਾ ਤੇ ਸੇਵੀਆਂ ਨਹੀਂ ਹੈਗੀਆਂ, ਨਮਕੀਨ ਖਾਣ ਨੂੰ ਵੀ ਮੇਰਾ ਜੀ ਨਹੀਂ ਕਰਦਾ ਤੇ ਦਾਲ ਸਬਜ਼ੀ ਹਜੇ ਬਣੀ ਨਹੀਂ ਹੈਗੀ, ਇਸ ਲਈ ਰੋਟੀ ਮਿਲਦੀ ਨਹੀਂ ਹੈਗੀ। ਤੇ ਹੁਣ ਤੁਸੀਂ ਸੋਚੋ ਵੀ ਮੈਂ ਰੋਟੀ ਕਾਹਦੇ ਨਾਲ ਖਾਵਾਂ। ਮੈਂ ਵੀ ਸੋਚਦੀ ਹਾਂ, ਤੁਸੀਂ ਵੀ ਸੋਚੋ, ਫਿਰ ਆਪਾਂ ਦੇਖਦੇ ਹਾਂ ਆਪਣੀ ਸੋਚ ਕਿੰਨਾ ਕਿੰਨਾ ਦੀ ਮਿਲਦੀ ਹੈ। ਕਮੈਂਟ ਕਰਕੇ ਦੱਸਿਓ ਕਿਹੜੀਆਂ ਕਿਹੜੀਆਂ ਭੈਣਾਂ ਨੇ ਕੀ ਸੋਚਿਆ ਸੀ। ਠੀਕ ਹੈ, ਠੀਕ ਹੈ। ਬੀਬੀ, ਤੂੰ ਮੇਰੇ ਵਾਸਤੇ ਕੀ ਸੋਚਿਆ? ਤੂੰ ਮੇਰੇ ਵਾਸਤੇ ਕੀ ਸੋਚਿਆ? ਬੀਬੀ ਨੂੰ ਪੁੱਛਦੇ ਆ ਪਹਿਲਾ ਸਵਾਲ ਬੀਬੀ ਕੋਲ ਵੀ ਬੀਬੀ ਨੇ ਮੇਰੇ ਵਾਸਤੇ ਕੀ ਸੋਚਿਆ ਵੀ ਮੈਂ ਕੀ ਖਾਵਾਂ। ਦੱਸ ਬੀਬੀ, ਮੈਂ ਕੀ ਖਾਵਾਂ? ਦਾਲ ਨਹੀਂ ਹੈਗੀ, ਸੇਵੀਆਂ ਨਹੀਂ ਹੈਗੀਆਂ, ਦੁੱਧ ਨਹੀਂ ਹੈਗਾ, ਦੱਸ ਹੁਣ ਕੀ ਖਾਵਾਂ?
ਚੂਰੀ ਕੁੱਟ ਕੇ ਖਾ ਲੈ।
ਹਾਂ, ਵੈਰੀ ਗੁੱਡ। ਕਾਹਦੇ ਨਾਲ ਚੂਰੀ ਕੁੱਟਾਂ? ਸ਼ੱਕਰ ਨਾਲ?
ਚੂਰੀ ਕੁੱਟ ਕੇ ਖਾ ਲੈ।
ਸ਼ੱਕਰ ਨਾਲ?
ਹਾਂ।
ਸ਼ੱਕਰ ਨਾਲ?
ਉਹ ਗੁੜ ਜਿਹਾ ਵੀ ਹੈ, ਉਰੇ ਆ ਜਾ।
ਸ਼ੱਕਰ ਵੀ ਹੈਗੀ ਹੈ।
ਹੈਗੀ?
ਹਾਂ।
ਅੱਛਾ।
ਚੂਰੀ ਕੁੱਟ ਦੇਂਗੀ?
ਸ਼ੱਕਰ ਤਾਂ ਹੈਗੀ।
ਚੂਰੀ ਕੁੱਟ ਦੇਂਗੀ? ਬੀਬੀ ਚੂਰੀ ਬਾਹਲੀ ਸਵਾਦ ਹੁੰਦੀ ਹੈ। ਇੱਕ ਤਾਂ ਆਪਸ਼ਨ ਹੈਗੀ ਆਪਣੇ ਕੋਲੇ ਚੂਰੀ ਕੁੱਟਣ ਵਾਲੀ, ਸ਼ੱਕਰ ਆਪਣੇ ਘਰੇ ਹੈਗੀ ਹੈ, ਘਿਓ ਵੀ ਹੈਗਾ, ਤੇ ਦੂਜੀ ਆਪਸ਼ਨ ਤੁਸੀਂ ਦੇ ਦਿਓ, ਕਿਉਂਕਿ ਇਕੱਲਾ ਮਿੱਠਾ ਤਾਂ ਆਪਾਂ ਖਾ ਨਹੀਂ ਸਕਦੇ, ਨਾਲ ਨਮਕੀਨ ਵੀ ਚਾਹੀਦਾ। ਉਹ ਆਪਸ਼ਨ ਹੈ ਜਿਹੜੀ ਉਹ ਆਪਾਂ ਤੁਹਾਡੇ ਤੇ ਛੱਡੀ। ਹੁਣ ਆਪਾਂ ਚੱਲਦੇ ਹਾਂ ਕਿਚਨ 'ਚ, ਓਨੀ ਦੇਰ ਤੁਸੀਂ ਸੋਚੋ ਮੇਰੇ ਖਾਣ ਪੀਣ ਦਾ ਕੋਈ ਸਮਾਨ। ਚਲੋ ਹੁਣ ਆਪਾਂ ਚੱਲਦੇ ਹਾਂ ਕਿਚਨ 'ਚ, ਉੱਥੇ ਜਾ ਕੇ ਫੇਰ ਸੋਚਦੇ ਹਾਂ। ਸ਼ੱਕਰ ਹੈਗੀ ਹੈ।
ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜੀ ਜਿਹੜੀਆਂ ਮੈਨੂੰ ਪਤਾ ਹੁੰਦੀਆਂ ਨੇ ਤੇ ਪਰ ਇਹ ਮੇਰੇ ਤੋਂ ਨਾ ਬਾਰ-ਬਾਰ ਮੰਗਾਈ ਜਾਂਦੀਆਂ ਨੇ। ਬੀਬੀ, ਕਈ ਚੀਜ਼ਾਂ ਮੈਨੂੰ ਪਤਾ ਹੁੰਦੀਆਂ ਨੇ ਵੀ ਹੈਗੀਆਂ ਨੇ, ਪਰ ਬੀਬੀ ਨੂੰ ਪਤਾ ਨਹੀਂ ਹੁੰਦਾ ਤੇ ਬੀਬੀ ਮੈਥੋਂ ਬਾਰ-ਬਾਰ ਮੰਗਾਈ ਜਾਂਦੀ ਰਹਿੰਦੀ ਆ।
ਹਾਂ।
ਹੁਣ ਮੈਨੂੰ ਕਹਿੰਦੀ ਸ਼ੱਕਰ ਨਹੀਂ ਹੈਗੀ, ਸ਼ੱਕਰ ਘਰੇ ਪਈ ਹੈ ਤੇ ਸ਼ੱਕਰ ਘਰੇ ਪਈ ਹੈ।
ਠੀਕ ਹੈ।
ਬੀਬੀ ਚੂਰੀ ਬਣਾਉਣ ਦੀ ਮਾਰੀ ਕਹਿੰਦੀ ਸ਼ੱਕਰ ਹੈ ਨਹੀਂ।
ਵਿੱਚ ਵੀ ਤਾਂ ਕੀ ਹੈ?
ਸ਼ੱਕਰ ਹੈਗੀ ਹੈ, ਚੂਰੀ ਬਣਵਾਵਾਂਗੀ ਅੱਜ ਬੀਬੀ ਤੋਂ ਆਪਾਂ। ਚੱਲ ਬੀਬੀ ਚੂਰੀ ਬਣਾ। ਚਲੋ ਮੈਂ ਵੀ ਚੱਲਦੀ ਹਾਂ। ਕੁਛ ਤੁਹਾਨੂੰ ਅੱਜ ਨਵਾਂ ਵੀ ਇੱਕ ਟ੍ਰਿਕ ਦੱਸਦੀ ਹਾਂ।
ਹੂੰ।
ਤੁਹਾਡੇ ਬੱਚੇ ਜੇ ਰੋਟੀ ਨਹੀਂ ਖਾਂਦੇ ਹਨਾ, ਮੈਨੂੰ ਪਤਾ ਹੈ ਕਿ ਬੱਚੇ ਰੋਟੀ ਨਹੀਂ ਖਾਂਦੇ ਹੁੰਦੇ, ਉਹ ਕਹਿੰਦੇ ਆ ਸਾਨੂੰ ਤਾਂ ਊਟ ਪਟਾਂਗ ਹੀ ਖਾਣਾ ਇਸ ਤਾਂ ਹਨਾ, ਸਾਨੂੰ ਤਾਂ ਮੈਗੀ ਬਣਾ ਦਿਓ ਜੀ, ਉਹ ਬਣਾ ਦਿਓ ਹਨਾ।
ਹਾਂ।
ਮੈਗੀ ਤਾਂ ਆਪਾਂ ਪਸੰਦ ਨਹੀਂ ਕਰਦੇ। ਤੇ ਫਿਰ ਉਹ ਜੇ ਰੋਟੀ ਨਹੀਂ ਖਾਂਦੇ ਤੇ ਫਿਰ ਰੋਟੀ ਖਵਾਈਏ ਕਿਵੇਂ ਉਹਨਾਂ ਨੂੰ? ਚਲੋ ਉਹ ਵੀ ਕੰਮ ਕਰਦੇ ਹਾਂ ਅੱਜ ਆਪਾਂ, ਤੁਹਾਡਾ ਇਹ ਵੀ ਮਸਲਾ ਹੱਲ ਕਰਕੇ ਦਿੰਦੇ ਹਾਂ। ਬਹੁਤ ਸਾਰੇ ਮਸਲੇ ਹੱਲ ਕਰਕੇ ਦਿੰਦੇ ਹਾਂ ਆਪਾਂ। ਕਿਸੇ ਦੀ ਸਕਿਨ ਦੀ ਪ੍ਰੋਬਲਮ ਹੈਗੀ ਆ, ਕਿਸੇ ਦੇ ਫਿਣਸੀਆਂ ਹੁੰਦੀਆਂ, ਕਿਸੇ ਦੇ ਛਾਈਆਂ ਹੁੰਦੀਆਂ, ਕਿਸੇ ਦੇ ਝੁਰੜੀਆਂ ਪੈਂਦੀਆਂ, ਉਹ ਸਾਰੀਆਂ ਚੀਜ਼ਾਂ ਦਾ ਹੱਲ ਆਪਣੇ ਕੋਲ ਹੈਗਾ। ਤੇ ਤੁਹਾਡੇ ਬੱਚੇ ਰੋਟੀ ਨਹੀਂ ਖਾਂਦੇ, ਉਹਦਾ ਹੱਲ ਆਪਾਂ ਅੱਜ ਤੁਹਾਨੂੰ ਦਿੰਦੇ ਹਾਂ। ਠੀਕ ਹੈ ਜੀ। ਜਿਹੜੀਆਂ ਭੈਣਾਂ ਦੀ ਬਹੁਤ ਵੱਡੀ ਪ੍ਰੋਬਲਮ ਆ, ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹਨਾਂ ਦੀ, ਵੱਡੇ ਵੀ ਹੈ ਜਿਨ੍ਹਾਂ ਦੇ, ਉਹਨਾਂ ਦੀ ਵੀ ਪ੍ਰੋਬਲਮ ਹੈਗੀ ਹੈ ਜੀ। ਤੇ ਅਸੀਂ ਨਾ ਜੀ ਜਦੋਂ ਇਹ ਛੋਟਾ ਸੀਗਾ ਤੇ ਇਹਨੇ ਕਹਿਣਾ ਮੈਂ ਬੈਂਗਣ ਨਹੀਂ ਖਾਣੇ, ਮੈਂ ਕੱਦੂ ਨਹੀਂ ਖਾਣਾ, ਮੈਂ ਤੋਰੀਆਂ ਨਹੀਂ ਖਾਣੀਆਂ ਹਨਾ। ਅਸੀਂ ਨਾ ਤਿੰਨੇ ਜਾਣੇ ਰੋਟੀ ਖਾਣ ਬੈਠ ਜਾਂਦੇ, ਇਹਨੇ ਨਖਰੇ ਮਾਰੀ ਜਾਣਾ। ਇਹਦੇ ਪਾਪਾ ਨੇ ਕਹਿਣਾ ਚੱਕ ਰੋਟੀ ਖਾ, ਚੱਲ ਕੱਦੂ ਖਾ, ਕੱਦੂ ਸਬਜ਼ੀ ਬਣੀ, ਚੱਲ ਕੱਦੂ ਖਾ। ਤੇ ਇਹਦੇ ਨਾਲੇ ਤਾਂ ਇੰਜਾਂ ਡਿੱਗਦੀਆਂ ਹੁੰਦੀਆਂ ਤੇ ਨਾਲੇ ਇਹ ਖਾਂਦਾ ਫਿਰ ਹਨਾ। ਤੇ ਮੈਂ ਆਖ ਦਿੰਦੀ ਕਿਉਂ ਝਿੜਕਾਂ ਮਾਰਦੇ ਆ, ਹੁਣ ਇਹ ਰੋਟੀ ਖਾਣ ਬੈਠਾ ਜਵਾਕ, ਉਹਦੇ ਝਿੜਕਾਂ ਲੱਗ ਕਿਉਂ ਨਾ ਝਿੜਕਾਂ ਇਹਨੂੰ ਆਖ ਦਿੰਦੇ, ਇਹ ਖਾਊਗਾ ਰੋਟੀ, ਇਹਦੇ ਵਾਸਤੇ ਅੱਡ ਸਬਜ਼ੀ ਬਣਾਏਂਗੀ ਫਿਰ ਤੂੰ ਬਣਾ ਲਿਆ ਕਰ, ਤਿੰਨ ਜਾਣੇ ਵਾਸਤੇ ਤਿੰਨ ਸਬਜ਼ੀਆਂ ਬਣਾ ਲਿਆ ਕਰ। ਤੇ ਜੇ ਬੈਂਗਣ ਹੁੰਦੇ ਤੇ ਚੱਲ ਬੈਂਗਣ ਦੀ ਸਬਜ਼ੀ ਖਾਓ, ਉਹਨੇ ਰੋਂਦੇ ਪਿੱਟਦੇ ਨੇ ਵਿਚਾਰੇ ਨੇ ਖਾਈ ਜਾਣੀ। ਜੇ ਉਹਨੇ ਛੱਡ ਵੀ ਦੇਣੀ ਥੋੜ੍ਹੀ ਜਿਹੀ, ਕਹਿੰਦੇ ਚੱਲ ਖਤਮ ਕਰ ਇਹਨੂੰ। ਉਹਨੂੰ ਇਹੋ ਜਿਹੀ ਆਦਤ ਪੈ ਗਈ ਸਾਰਾ ਕੁਛ ਖਾਣ ਦੀ ਤੇ ਨਾਲੇ ਵਿੱਚ ਨਹੀਂ ਛੱਡਣੀ ਹੈਗੀ ਉਹਨੇ, ਉਹਦੀ ਆਦਤ ਹੀ ਪੱਕ ਗਈ ਬਸ ਵੀ ਵਿੱਚ ਛੱਡਣੀ ਹੀ ਨਹੀਂ ਹੈਗੀ। ਤੇ ਭਾਂਡੇ ਚੱਕ ਕੇ ਕਿਚਨ 'ਚ ਰੱਖ ਕੇ ਆਉਣੇ, ਇਹ ਸਾਰੀਆਂ ਆਦਤਾਂ ਉਹਦੇ ਪਾਪਾ ਨੇ ਪਾਈਆਂ ਸੀਗੀਆਂ। ਮੈਨੂੰ ਲੱਗਦਾ ਮਾਵਾਂ ਨਹੀਂ ਇਹੋ ਜਿਹੀਆਂ ਪਾ ਸਕਦੀਆਂ, ਪਿਓ ਪਾ ਦਿੰਦੇ ਆ ਸਖਤੀ ਨਾਲ। ਮਾਵਾਂ ਸਖਤੀ ਘੱਟ ਕਰਦੀਆਂ ਨੇ, ਮਾਵਾਂ ਦਾ ਜਿਹੜਾ ਕੁਛ ਕਿਹਾ ਜਵਾਕ ਨੇ ਬਣਾ ਦੇ, ਤੇ ਪਿਓ ਕਹਿ ਦਿੰਦਾ ਨਹੀਂ ਬਣਾ ਕੇ ਦੇਣਾ, ਚੱਲ ਆਹੀ ਖਾਊਗਾ। ਤੇ ਤੁਸੀਂ ਵੀ ਥੋੜ੍ਹੀਆਂ ਜਿਹੀਆਂ ਸਖਤ ਮਾਵਾਂ ਬਣ ਜਾਓ। ਚਲੋ ਆਪਾਂ ਚੱਲਦੇ ਹਾਂ ਹੁਣ ਰਸੋਈ ਦੇ ਵਿੱਚ, ਤੁਹਾਡੇ ਬੱਚਿਆਂ ਲਈ ਕੀ ਖਾਣਗੇ ਬੱਚੇ ਤੁਹਾਡੇ, ਉਹਦੀ ਤਿਆਰੀ ਕਰਦੀ ਹਾਂ ਮੈਂ, ਤੇ ਮੈਂ ਕੀ ਖਾਊਂਗੀ ਉਹਦੀ ਤਿਆਰੀ ਕਰੋ ਤੁਸੀਂ, ਠੀਕ ਆ? ਚਲੋ ਚੱਲਦੇ ਹਾਂ, ਅੱਜ ਆਪਾਂ ਵਿਹਲੇ ਹਾਂ ਗੱਲਾਂ ਮਾਰਨ ਵਾਸਤੇ ਤੁਹਾਡੇ ਨਾਲ। ਸੁਣਿਓ ਕਰਾ, ਸੁਣਿਓ ਸੰਦੀਪ ਕੀ ਕਹਿੰਦੀ ਹੈ, ਦੱਸੀ ਕੀ ਕਹਿੰਦੀ ਸੀ, ਦੱਸੀ।
ਸ਼ੱਕਰ ਦੀ ਚੂਰੀ ਮੈਂ ਖਾ ਲਈ ਆ।
ਤੇ ਸ਼ੱਕਰ ਹੈਗੀ ਹੈ?
ਹਾਂਜੀ।
ਆਹ ਦੇਖ ਲੁਕੋ ਕੇ ਰੱਖੀ ਬੈਠੀ ਹੈ, ਮੈਨੂੰ ਪਤਾ ਇਹਦਾ, ਇਹਨੇ ਲੁਕੋਈ ਵੀ ਆ।
ਕਿੱਥੇ ਸੀ?
ਡੱਬਾ ਭਰਿਆ ਪਿਆ।
ਆਹ ਵੇ ਡੱਬਾ ਭਰਿਆ ਪਿਆ ਤੇ ਪਿੱਛੇ ਜੇ ਕਰਕੇ ਰੱਖੀ ਬੈਠੀ ਸਾਰੇ ਡੱਬਿਆਂ ਦੇ।
ਆਹ।
ਚਲੋ ਚੱਲੀਏ ਜੀ ਆਪਾਂ ਕਿਚਨ 'ਚ, ਅੱਜ ਕਰਦੇ ਹਾਂ ਆਪਾਂ ਖਾਣ ਪੀਣ ਦੀ ਤਿਆਰੀ। ਹੈਂ ਬੀਬੀ ਨੂੰ ਪਤਾ ਹੁੰਦਾ ਸਾਰਾ, ਮੇਰੇ ਪੈਸੇ ਲਵਾਈ ਜਾਂਦੀ ਵਾਰ ਵਾਰ।
ਸ਼ੱਕਰ ਦਾ ਪਤਾ?
ਚੱਲ ਹੋਰ ਲਿਆ ਦੇ, ਸ਼ੱਕਰ ਹੈ ਨਹੀਂ।
ਆਪਾਂ ਤਾਂ ਮਿਰਚ ਨੂਣ ਵਾਲਾ ਵੀ ਰੱਖ ਲਿਆ, ਸ਼ੱਕਰ ਵਾਲਾ ਵੀ ਕੋਲੇ ਰੱਖ ਲਿਆ।
ਮੈਂ ਦੱਸਦੀ ਹਾਂ ਤੈਨੂੰ, ਭੈਣਾਂ ਦੱਸਦੀਆਂ ਨੇ ਥੋੜੀ ਦੇਰ ਦੇ ਵਿੱਚ, ਉਹ ਸੋਚ ਰਹੀਆਂ ਨੇ। ਲਓ ਜੀ ਹੋ ਗਿਆ ਸ਼ੁਰੂ ਕੰਮ ਆਪਣਾ ਰੋਟੀ ਪਾਣੀ ਦਾ।
ਤੇ ਲੈ ਐਂ ਕਰ, ਪਹਿਲਾਂ ਨਮਕ ਮਿਰਚ ਵਾਲਾ ਡੱਬਾ ਹੈਗਾ? ਲੈ ਵੀ ਆਪਾਂ ਤੁਹਾਡੇ ਬੱਚਿਆਂ ਦਾ ਮਸਲਾ ਹੱਲ ਕਰਦੇ ਆ ਪਹਿਲਾਂ। ਲੈ ਮੈਨੂੰ ਬਣਾਉਣ ਦੇ ਇੱਕ ਪਰੌਂਠਾ, ਸਿਰਫ ਇੱਕ ਪਰੌਂਠਾ ਬਣਾਉਂਗੀ, ਬਾਕੀ ਤੂੰ ਕਰ ਲੈ।
ਠੀਕ।
ਇੰਨਾ ਕੁ ਆਟਾ ਹੈ, ਬਹੁਤ ਹੈ।
ਹਾਂਜੀ, ਬਸ ਮੈਂ ਤਾਂ ਖਾਣੀ ਆਪਾਂ ਨੂੰ ਬਹੁਤ।
ਤੂੰ ਨਹੀਂ ਖਾਣੀ?
ਨਹੀਂ, ਹੁਣ ਤਾਂ ਖਾਧੀਆਂ 11 ਵਜੇ।
ਕਿਉਂ? ਆਹ ਦੇਖ ਲਓ ਜੀ, ਬੀਬੀ ਵੀ ਕਹਿੰਦੀ ਹੁਣ ਖਾਧੀਆਂ, ਇਹ ਵੀ ਕਹਿੰਦੀ ਹੁਣ ਖਾਧੀਆਂ, ਤੇ ਮੈਂ ਵੀ ਇਹਨਾਂ ਦੇ ਨਾਲ ਹੀ ਖਾਧੀ ਹੈ, ਪਰ ਮੈਨੂੰ ਫੇਰ ਭੁੱਖ ਲੱਗੀ ਹੋਈ ਹੈ। ਲਓ ਬਈ, ਆਪਾਂ ਬਣਾ ਰਹੇ ਹਾਂ, ਪਹਿਲਾਂ ਰੋਟੀ ਬਣਾਈ। ਮੈਂ ਹੁਣ ਕਰੂੰਗੀ ਕੈਮਰਾ ਨੇੜੇ, ਤੁਹਾਨੂੰ ਨੇੜੇ ਕਰਕੇ ਦਿਖਾਉਣੀ ਆ। ਮੈਨੂੰ ਕਰਦ ਫੜਾ ਦੇ ਇੱਕ। ਅੱਜ ਤੁਹਾਡੇ ਬੱਚਿਆਂ ਲਈ ਇੱਕ ਵਧੀਆ ਜੀ ਚੀਜ਼ ਬਣਾਉਣੀ ਆ। ਲਓ ਜੀ, ਆਪਾਂ ਪਾਇਆ ਨਮਕ, ਮਿਰਚ, ਕਿਉਂਕਿ ਖਾਣੀ ਤਾਂ ਮੈਂ ਹੀ ਹੈ, ਇਸ ਲਈ ਆਪਾਂ ਆਪਦੇ ਹਿਸਾਬ ਨਾਲ ਪਾਵਾਂਗੇ। ਤੁਸੀਂ ਆਪਦੇ ਬੱਚਿਆਂ ਦੇ ਹਿਸਾਬ ਨਾਲ ਪਾਇਓ, ਤੁਹਾਡੇ ਬੱਚੇ ਕਿੰਨਾ ਕੁ ਨਮਕ ਮਿਰਚ ਖਾਂਦੇ ਨੇ। ਲਓ ਜੀ, ਇਹ ਲੈ ਲਿਆ ਆਪਾਂ ਦੇਸੀ ਘੀ। ਲਓ ਦੇਖ ਲਾ ਸੰਦੀਪ, ਸਿੱਖ ਲਾ ਕਿਵੇਂ ਬਣਾਉਣੀ ਹੈ ਮੈਂ। ਜਿਵੇਂ ਆਪਾਂ ਪਰੌਂਠਾ ਬਣਾਉਣੇ ਨੇ, ਉਦਾਂ ਹੀ ਪਰੌਂਠਾ ਬਣਾਉਣਾ। ਠੀਕ ਆ? ਗੈਸ ਚਲਾਈ ਹੋਈ ਹੈ?
ਸੈਵਨ।
ਠੀਕ ਹੈ, ਸਿਮ ਤੇ ਚੱਲੀ ਜਾਂਦੀ। ਲਓ ਜੀ, ਇਹ ਬਣ ਗਿਆ ਪਰੌਂਠਾ। ਠੀਕ ਹੈ, ਅਗਲੀ ਕਾਰਵਾਈ ਦੇਖੋ ਆਪਾਂ ਕੀ ਕਰਦੇ ਹਾਂ। ਹੁਣ ਆਪਾਂ ਕੱਟਾਂਗੇ ਇਹਨੂੰ ਇੰਨਾ, ਠੀਕ ਆ? ਫਿਰ ਆਪਾਂ ਕੱਟਾਂਗੇ ਇਧਰੋਂ। ਵਿਚਾਲਾ ਸਾਰਾ ਨਾ ਕੱਟ ਦਿਓ, ਫਿਰ ਬਣਨਾ ਨਹੀਂ। ਲਓ ਜੀ, ਫਿਰ ਆਪਾਂ ਇਧਰੋਂ ਕੱਟ ਦੇਣਾ ਇਹਨੂੰ। ਠੀਕ ਹੈ, ਲਓ ਇਹ ਇਦਾਂ ਕਰ ਲਓ, ਆਹ ਵਧੀਆ ਤਰੀਕਾ ਹੈ। ਇਹ ਇਦਾਂ ਤੇ ਇਦਾਂ ਕਰ ਲਓ, ਫਿਰ ਇਸਕੋ ਐਸੇ ਕਰ ਲਓ, ਇਸਕੋ ਐਸੇ ਕਰ ਲਓ। ਠੀਕ ਹੈ, ਇਹਨੂੰ ਵੀ ਆਪਾਂ ਖੋਲਦੇ ਹਾਂ, ਖੋਲ ਕੇ ਇਹਨੂੰ ਸੈੱਟ ਕਰੀਏ। ਚਲੋ ਜੋ ਵੀ ਹੈ, ਇਹਨੂੰ ਆਪਾਂ ਇਦਾਂ ਹੀ ਕਰ ਲਾਂਗੇ ਹੁਣ ਆਪਾਂ। ਚਲੋ ਠੀਕ ਹੈ ਜੀ, ਇਹ ਬਣ ਗਿਆ। ਦੇਖ ਸੰਦੀਪ, ਗੁੱਡ ਹੈ।
ਹਾਂਜੀ।
ਇਹਦੇ ਤੇ ਲਾ ਲਿਆ ਆਪਾਂ ਪੜੇਥਾ।
ਜੁੜਨਾ ਜਾਵੇ।
ਨਹੀਂ, ਜੁੜਨ ਨਹੀਂ ਦਿੰਦੇ ਆਪਾਂ। ਐ ਕਿਵੇਂ ਜੁੜ ਜੂਗਾ ਇਹ? ਫਲਾਵਰ ਵਾਲਾ, ਫੁੱਲ ਵਾਲਾ ਪਰੌਂਠਾ ਬਣੂਗਾ ਇਹ। ਬੱਚੇ ਖਾਣਗੇ ਕਿਵੇਂ ਨਹੀਂ ਤੁਹਾਡੇ? ਪੱਕਾ ਖਾਣਗੇ ਇਹਨੂੰ। ਲਓ ਜੀ, ਇਹ ਬਣਾਤਾ ਆਪਾਂ ਫੁੱਲ ਵਾਲਾ ਪਰੌਂਠਾ। ਹੁਣ ਆਪਣੇ ਘਰ ਤਾਂ ਹੁਣ ਮੈਂ ਹੀ ਖਾਊਂਗੀ, ਕੋਈ ਬੱਚਾ ਤਾਂ ਹੈ ਨਹੀਂਗਾ। ਤੁਸੀਂ ਆਪਣੇ ਬੱਚਿਆਂ ਨੂੰ ਖਵਾਇਓ, ਇੱਦਾਂ ਚੱਕਿਓ।
ਬੀਬੀ ਨੂੰ ਵੀ ਖਵਾ ਦੋ ਖਵਾ।
ਪਹਿਲਾਂ ਮੈਂ ਘਿਓ ਲਾਵਾਂ ਤਵੇ ਤੇ, ਬੀਬੀ ਨੂੰ ਵਿਖਾਉਂਗੀ ਮੈਂ ਵੀ ਮੈਂ ਕੀ ਬਣਾਇਆ, ਤੇ ਫਿਰ ਬੀਬੀ ਕਹੂਗੀ ਵਧੀਆ, ਗੁੱਡ ਹੈ। ਆ ਲਓ, ਜਦੋਂ ਆਪਾਂ ਇਹਨੂੰ ਚੱਕਾਂਗੇ ਨਾ ਦੁਬਾਰਾ, ਫਿਰ ਇਹ ਸਹੀ ਹੋ ਜਾਊਗਾ।
ਆਹ ਦੇਵਾਂ ਜੀ।
ਖੁਰਚਣਾ ਦੇ।
ਖੁਰਚਣਾ ਨਾ ਲੋਟ ਆਊਗਾ। ਬੀਬੀ ਦਾ ਪਰੌਂਠਾ ਬਣਾਉਣਾ। ਬੀਬੀ ਤਾਂ ਚੱਲ।
ਲਓ ਜੀ, ਇਹ ਬਣ ਗਿਆ ਆਪਣਾ ਫੁੱਲ ਵਾਲਾ ਪਰੌਂਠਾ। ਤੁਸੀਂ ਸਾਰੀਆਂ ਭੈਣਾਂ ਦੱਸਿਓ ਤੁਹਾਨੂੰ ਕਿਹੋ ਜਿਹਾ ਲੱਗਿਆ। ਜਦੋਂ ਤੁਸੀਂ ਆਪਦੇ ਛੋਟੇ ਬੱਚਿਆਂ ਨੂੰ ਦਿਓਗੇ ਨਾ, ਬੱਚੇ ਖੁਸ਼ ਹੋ ਕੇ ਖਾਣਗੇ।
ਬੀਬੀ ਨੂੰ ਮਿਰਚਾਂ
ਚੱਕ।
ਤੁਹਾਡੇ ਲਈ ਦੋ ਮਿਰਚਾਂ।
ਮੇਰੇ ਲਈ ਇੱਕ ਤਾਂ ਦੇ ਦੇ ਨਮਕ ਮਿਰਚ ਵਾਲਾ।
ਆਹ ਤਾਂ ਤੁਸੀਂ ਕਰੇ
ਬਸ ਮੈਂ ਹੁੰਨੀ ਆ ਇੱਧਰ। ਆ ਜਾ ਇੱਧਰ ਨੂੰ।
ਆਹ ਤਾਂ ਮੈਂ ਇੱਧਰ ਨੂੰ ਕਰ ਲੈਣੀ ਚੱਕਰ। ਆਹ ਮਿਰਚ ਕੌੜੀਆਂ ਵੈਸੇ ਪਹਿਲਾਂ ਵਾਲੀਆਂ।
ਆਪਣੇ ਘਰੇ ਬੱਚਾ ਹੈਗਾ ਇੱਕ, ਮੈਂ ਤੈਨੂੰ ਦੱਸਦੀ ਹਾਂ ਕਿਹੜਾ ਹੈ। ਪਤਾ ਲੱਗ ਗਿਆ ਕਿ ਨਹੀਂ? ਨਹੀਂ ਪਤਾ ਲੱਗਿਆ। ਇਹ ਨਹੀਂ ਸਮਝ ਆ ਸਕਦੀ, ਇਹ ਨਹੀਂ ਕਦੇ ਸਮਝ ਸਕਦੀ, ਸੰਦੀਪ ਨਹੀਂ ਕਦੇ ਸਮਝ ਸਕਦੀ। ਚਲੋ ਲਓ ਵੀ, ਆਪਣੇ ਘਰੇ ਇੱਕ ਬੱਚਾ ਹੈਗਾ, ਆਪਾਂ ਬੱਚੇ ਕੋਲ ਲੈ ਕੇ ਚੱਲਦੇ ਹਾਂ।
ਬੱਚਾ ਹੈ।
ਉਹ ਬੱਚਾ ਕਿਹੜਾ ਹੈ, ਆਪਾਂ ਤੁਹਾਨੂੰ ਬੱਚੇ ਨਾਲ ਵੀ ਮਿਲਾਵਾਂਗੇ। ਲੈ, ਬੀਬੀ ਕਹਿੰਦੀ ਮੈਂ ਰੋਟੀ ਨਹੀਂ ਖਾਣੀ। ਫਿਰ ਮੈਂ ਆਖਿਆ ਚੱਲ ਬੀਬੀ ਨੂੰ ਕੁਛ ਨਵਾਂ ਬਣਾ ਕੇ ਦੇਵਾਂ। ਆ ਲੈ, ਦੇਖ ਦੇਖ ਕੀ ਹੈ ਇਹ,
ਇੱਕ ਨਹੀਂ ਬਣਾ ਲਿਆ।
ਦੇਖ।
ਪਾ ਕੇ।
ਲਓ ਜੀ, ਬੀਬੀ ਕਹਿੰਦੀ ਨਾ ਇਹ ਤਾਂ ਚਮਚੜਿੱਕ ਜੀ ਬਣਾ, ਇਹ ਚਮਚੜਿੱਕ ਸਮਝ ਕੇ ਬੱਚੇ ਖਾਣਗੇ, ਇਹ ਬੱਚਿਆਂ ਦਾ ਖਾਣਾ ਹੈ ਇਹ।
ਆਹੋ।
ਵੀ ਬੱਚੇ ਨਾ ਜਿਹੜੇ ਰੋਟੀ ਨਹੀਂ ਖਾਂਦੇ, ਫਿਰ ਉਹ ਇਸ ਤਰੀਕੇ, ਹਾਂ, ਉਹਨਾਂ ਨੂੰ ਐਵੇਂ ਬਣਾ ਕੇ ਦਿਓ, ਇਦਾਂ ਫੁੱਲ ਜੇ, ਫਿਰ ਉਹ ਖਾ ਲੈਂਦੇ ਵੀ ਹੈਂ ਮੰਮਾ ਆਹ ਕਿਹੜਾ ਪਰੌਂਠਾ ਹੈ।
ਹਾਂ, ਉਹਨਾਂ ਨੂੰ ਬਣਾ ਕੇ ਦਿੰਦੇ ਆ। ਹਾਂ, ਆਹੋ। ਹਾਂ।
ਤੇ ਇਦਾਂ ਕਰਕੇ ਬਣਾ ਦਿਓ। ਤੇ ਸਾਡੇ ਘਰੇ ਆਹ ਬੱਚਾ ਹੈਗਾ, ਇਸ ਕਰਕੇ ਮੈਂ ਜਿਵੇਂ ਕਹਿੰਦੇ ਹੁੰਦੇ ਨਾ ਬਜ਼ੁਰਗ ਬੱਚਿਆਂ ਵਰਗੇ ਹੋ ਜਾਂਦੇ ਆ, ਤੇ ਫਿਰ ਆਪਣੇ ਘਰੇ ਇਹੀ ਬੱਚਾ ਹੈਗਾ।
ਆਹੋ। ਮੈਂ ਜੀ ਉਹਨਾਂ ਬੱਚਿਆਂ ਵਰਗੀ।
ਬੀਬੀ ਕਹਿੰਦੀ ਮੈਨੂੰ ਤੂੰ ਬਜ਼ੁਰਗ ਨਾ ਕਹਿ, ਮੈਂ ਹਜੇ ਉਹਨਾਂ ਵਰਗੀ ਨਹੀਂ ਹੈਗੀ। ਦੇਖੋ, ਮੈਂ ਹਮੇਸ਼ਾ ਕਹਿੰਦੀ ਹੁੰਦੀ ਆ ਕਿ ਕੋਈ ਬੰਦਾ ਬਜ਼ੁਰਗ ਨਹੀਂ ਹੋਣਾ ਚਾਹੁੰਦਾ।
ਉਹ ਤਾਂ ਜਿਹੜਾ ਨਹੀਂ ਨਹੀਂ, ਉੱਠਿਆ ਨਹੀਂ ਜਾਂਦਾ ਉਹਨਾਂ ਤੋਂ, ਉਹ ਹੁੰਦੇ ਆ ਉੱਠੇ।
ਆ ਵੀ ਬੀਬੀ ਕਹਿੰਦੀ ਉਹਨਾਂ ਤੋਂ ਤਾਂ ਉੱਠਿਆ ਨੀ ਜਾਂਦਾ, ਬੀਬੀ ਤਾਂ ਮੇਰੇ ਨਾਲੋਂ ਵੱਧ ਕੰਮ ਕਰਦੀ ਆ।
ਆਹੋ।
ਤੇ ਵੀ ਉਹਨਾਂ ਤੋਂ ਉੱਠਿਆ ਨੀ ਜਾਂਦਾ ਹੁੰਦਾ, ਮੈਂ ਤਾਂ ਕਹਿੰਦੀ ਵਧੀਆ ਤੁਰੀ ਫਿਰਦੀ ਆ, ਮੇਰੇ ਗੋਡਾਂ ਦੁਖਦਾ, ਗਿੱਟਾਂ ਦੁਖਦਾ, ਇਸ ਲਈ ਮੈਂ ਬੱਚਾ ਨਹੀਂ ਹੈਗੀ।
ਆਹੋ।
ਤੇ ਚੱਲ ਫੇਰ ਵੀ ਤੂੰ ਖਾ ਲਾ, ਤੂੰ ਫੇਰ ਵੀ ਖਾ ਲਾ, ਤੂੰ ਫੇਰ ਵੀ ਖਾ ਲਾ,
ਹੈਂ? ਭੁੱਖ ਨਹੀਂ ਅਜੇ ਮੈਨੂੰ, ਭੁੱਖ ਹੀ ਨਹੀਂ।
ਤੂੰ ਬੁੱਢੀ ਨਹੀਂ ਹੈਗੀ ਤੂੰ।
ਨਹੀਂ, ਉੱਥੇ ਰੱਖ ਦੇ।
ਨਹੀਂ, ਤੂੰ ਬੁੱਢੀ ਨਹੀਂ, ਤੂੰ ਖਾ।
ਮੈਂ ਠਹਿਰ ਕੇ ਖਾ।
ਮੈਂ ਨਹੀਂ ਕਹਿੰਦੀ ਵੀ ਤੂੰ
ਠੀਕ ਹੈ, ਠੀਕ ਹੈ। ਆਹੋ।
ਬਾਈ ਕਿਸੇ ਨੇ ਬੀਬੀ ਨੂੰ ਬਜ਼ੁਰਗ ਨਹੀਂ ਕਹਿਣਾ ਹੈਗਾ ਅੱਜ ਤੋਂ ਬਾਅਦ। ਬੀਬੀ ਹਜੇ ਬਜ਼ੁਰਗ ਨਹੀਂ ਹੈਗੀ, ਠੀਕ ਹੈ।
ਆਹੋ।
ਤੇ ਚੱਲ ਮੈਂ ਤਾਂ ਹੁਣ ਉਹ ਕੁੱਟਦੀ ਹਾਂ। ਚੂਰੀ ਖਾਣੀ ਆ ਮਿੱਠੂ ਤੋਂ? ਚੂਰੀ ਖਾਣੀ ਆ?
ਅੱਜ ਚੂਰੀ ਖਾ ਲਾਂਗੇ ਫਿਰ। ਹੋਰ।
ਬੀਬੀ ਕਹਿੰਦੀ ਆ ਲੈ ਜਾ, ਤੇ ਚਿੱਤ ਕਰਾਰਾ ਕਰਾਂਗੇ ਇਹਦੇ ਨਾਲ, ਦੋ ਦੋ ਪੀਸ ਖਾ ਲਾਂਗੇ।
ਹਾਂ। ਆਹੋ, ਇੱਕ ਹੈ ਲੂਣ ਮਿਰਚ ਵਾਲਾ, ਲੂਣ ਮਿਰਚ ਵਾਲਾ।
ਹਾਂ, ਦੋ ਤੇ ਸਾਰੇ ਰੱਖ ਲਾ, ਮੈਂ ਵੀ ਖਾਊਂਗੀ, ਮੈਂ ਖਾਊਂਗੀ ਦੋ ਪੀਸ, ਵੰਡ ਕੇ ਖਾ।
ਦੋ ਦੇ ਜਾ। ਉਹ ਇੰਨਾ ਖਾਧਾ ਨਹੀਂ ਜਾਂਦਾ। ਹੂੰ, ਠੀਕ ਹੈ।
ਅੱਛਾ, ਬੀਬੀ ਦਾ ਹੀ ਆ ਕੋਈ, ਇਹ ਬੱਚੇ ਦਾ ਸੀਗਾ।
ਵੰਡ ਖਾ, ਖੰਡ ਖਾ ਤੂੰ। ਬੀਬੀ ਕਹਿੰਦੀ ਮੈਂ ਤਾਂ ਆਪ ਚੂਰੀ ਖਾਣੀ ਹੈ, ਤੂੰ ਦੱਸ ਕੀ ਖਾਣਾ ਹੈ?
ਬਸ ਮੈਂ ਵੀ ਤੁਹਾਡੇ ਨਾਲ ਹੀ।
ਉਹ ਆਂਦੀ ਮੈਂ ਵੀ ਚੂਰੀ ਖਾਣੀ ਹੈ। ਸਾਰੇ ਅੱਜ ਮਿੱਠੂ ਤੋਤੇ ਬਣ ਗਏ, ਸਾਰੇ ਮਿੱਠੂ ਤੋਤੇ ਚੂਰੀ ਖਾਂਦੇ।
ਆਹੋ। ਆਹੋ।
ਆਪਣੇ ਕੋਲੇ ਰਹਿੰਦੇ ਆ ਨਾ।
ਆਹੋ, ਉਹ ਗਏ ਹੁਣ ਸੰਦੀਪ ਉਹ।
ਉਹ ਵੀ ਖਾ ਲਓ।
ਐ ਦੇਖੀ ਗੇੜਾ ਦਵਾ ਦੇ ਦੀਦੀ ਉੱਤੇ।
ਹਾਂ, ਮੈਂ ਤਾਂ ਇਹਦੇ 'ਚ ਹੀ ਕੁੱਟ ਦੇਣੀ ਆ, ਮੇਰੇ ਤੋਂ ਤਾਂ ਨਹੀਂ ਹੱਥ ਮਚਾਏ ਜਾਂਦੇ ਵੇ।
ਪਤਾ ਕੀ ਗੱਲ, ਹੱਥਾਂ ਨੂੰ ਚਿੰਬੜ ਜਾਂਦਾ, ਬੁਰਾ ਹਾਲ ਘਿਓ।
ਨਹੀਂ ਤੇ ਹੱਥ ਉਹ ਵੀ ਹੋ ਜਾਂਦੇ ਨੇ ਨਾ, ਗਰਮ ਵੀ ਲੱਗਦਾ ਨਾ।
ਇੱਕ ਮਿਰਚਾਂ ਲਾ ਲਾ ਤੇ ਤਿੰਨ ਆ ਬਣ ਗਈਆਂ। ਬਾਅਦ ਮੈਂ ਤਾਂ ਰੋਟੀ ਖਾਣੀ, ਭੁੱਖ ਤਾਂ ਹੈ, ਸ਼ੌਂਕ ਹੀ ਪੂਰਾ ਕਰਨਾ ਅੱਜ।
ਲਿਆ, ਰੋਟੀਆਂ ਕਿੰਨੀਆਂ?
ਰੋਟੀਆਂ ਤਿੰਨ।
ਤਿੰਨਾਂ ਨਾਲ ਤਾਂ ਕੁਝ ਨਹੀਂ ਬਣਦਾ ਆਪਾਂ ਨੂੰ।
ਆ ਮਿਰਚਾਂ। ਚੱਲ ਇਹ ਮੈਂ ਖਾ ਲੂੰਗੀ ਫਿਰ, ਜੇ ਨਹੀਂ ਖਾਣਾ ਤਾਂ ਦੀਦੀ।
ਇਹ ਰਹਿਣ। ਨਹੀਂ ਤੇ ਫਿਰ ਤੂੰ ਅੜੀ ਆਟਾ ਗੁੰਨ ਲੈਂਦੀ ਚੱਜ ਨਾਲ ਤਾਂ ਖਾਈਏ ਜੇ ਖਾਣੀ ਆ ਚੂਰੀ।
ਗੁੰਨਦੀ ਆ ਆਟਾ ਤਾਂ।
ਇੰਨੇ ਕੁ ਕੀ ਖਾਵਾਂਗੇ?
ਪੇੜੇ ਜੇ ਬਣਾ ਲਈ ਦੀ।
ਅਜੇ ਤਾਂ ਗੁੰਨਿਆ ਨਹੀਂ ਗਿਆ ਆਟਾ। ਚੱਲ ਤੂੰ ਆਟਾ ਗੁੰਨ। ਲਓ ਜੀ, ਆਪਾਂ ਤੁਹਾਡੇ ਬੱਚਿਆਂ ਦਾ ਹੱਲ ਕਰਤਾ।
ਉਹ ਤਾਂ ਮੈਂ 2 ਮਿੰਟ ਚ ਗੁੰਨ ਲਾਂ।
ਤੇ ਅੱਜ ਤੁਸੀਂ ਤਾਂ ਮੈਨੂੰ ਕੋਈ ਹੱਲ ਮੈਨੂੰ ਲੱਗਦਾ ਹਜੇ ਪਤਾ ਨਹੀਂ ਦਿੱਤਾ ਕਿ ਨਹੀਂ ਦਿੱਤਾ, ਉਹ ਤਾਂ ਵਲੌਗ ਆਉਣ ਤੋਂ ਬਾਅਦ ਕਮੈਂਟ ਦੇਖੂੰਗੀ ਤੇ ਦੇਖਾਂਗੇ ਕਿ ਤੁਹਾਡੀ ਸੋਚ ਮੇਰੀ ਸੋਚ ਨਾਲ ਕਿੰਨੀ ਕੁ ਮੈਚ ਕਰਦੀ ਹੈ ਕਿ ਮੈਂ ਕੀ ਖਾਵਾਂ। ਤੇ ਤੁਸੀਂ ਦੇਖਿਓ ਕਿ ਮੈਂ ਕੀ ਖਾਧਾ।
ਸ਼ਾਮ ਦਾ ਵੀ ਗੁੰਨ ਹੀ ਲੈਂਦੀ ਹਾਂ ਹੁਣ ਤਾਂ।
ਲਓ ਜੀ, ਰੋਟੀਆਂ ਬਣ ਗਈਆਂ, ਪਰ ਆਪਣੇ ਤੋਂ ਗਰਮ ਰੋਟੀਆਂ ਦੀ ਚੂਰੀ ਨਹੀਂ ਬਣ ਸਕਦੀ। ਆਪਣੇ ਹੱਥ ਬਹੁਤ ਜ਼ਿਆਦਾ ਸੋਹਲ ਹੈ, ਕਿਉਂਕਿ ਇਹ ਕੋਈ ਕੰਮ ਨਹੀਂ ਕਰਦੇ, ਇਹ ਨਿਕੰਮੇ ਆ।
ਅੱਜ ਆਪਾਂ ਫਨੀ ਵੀਡੀਓ ਬਣਾ ਰਹੇ ਹਾਂ। ਤੁਹਾਨੂੰ ਲੱਗ ਰਿਹਾ ਹੋਣਾ ਕਿ ਅੱਜ ਮੈਂ ਫਨੀ ਮੂਡ ਦੇ ਵਿੱਚ ਹੈ ਹਨਾ। ਕਦੇ ਕਦੇ ਫਨੀ ਮੂਡ 'ਚ ਵੀ ਆ ਜਾਣਾ ਚਾਹੀਦਾ ਬੰਦੇ ਨੂੰ। ਹਾਏ, ਮੱਚ ਗਿਆ ਹੱਥ, ਮੱਚ ਗਿਆ ਹੱਥ। ਸੰਦੀਪ ਹੱਸਦੀ ਹੈ। ਹੱਸਦੀ ਕਾਹਤੋਂ ਐ, ਦੱਸ ਪਹਿਲਾਂ।
ਤੁਹਾਡੇ ਹੱਥ ਆਹੋ ਗਰਮ ਨਾਲ ਉਹ ਹੁੰਦੇ ਆ।
ਮੱਚਦੇ ਆ, ਮੈਂ ਤਾਂ ਬਹੁਤ ਜ਼ਿਆਦਾ ਜਮਾ ਹੀ ਨਹੀਂ ਲੱਗਦਾ ਹੱਥ। ਨਿਕੰਮੇ ਹੱਥ ਕੰਮ ਨਹੀਂ ਕਰਦੇ ਭੋਰਾ ਵੀ, ਇਸ ਕਰਕੇ ਇਹ ਮਾੜਾ ਜਿਹਾ ਵੀ ਤੱਤਾ ਠੰਡਾ ਨਹੀਂ ਸਹਿੰਦੇ। ਮੈਨੂੰ ਨਹੀਂ ਪਤਾ, ਤੋੜ ਕੇ ਪਾ ਹੁਣ ਇਹਨਾਂ ਨੂੰ ਵਿੱਚ, ਤੋੜ ਕੇ ਪਾ ਇਹਨਾਂ ਨੂੰ ਵਿੱਚ, ਐਡੀਆਂ ਐਡੀਆਂ ਬੁਰਕੀਆਂ ਪਾ ਦੇ। ਨਿਕੰਮੇ ਬੰਦਿਆਂ ਦਾ ਵੀ ਔਖਾ ਹੀ ਹੁੰਦਾ ਕੰਮ।
ਕੰਮੇ ਕਹਿੰਦੇ ਵੜੇ ਨਹੀਂ ਤੁਸੀਂ ਕਿਚਨ ਚ, ਪਤਾ ਲੱਗਦਾ ਕਿਤੇ।
ਹੈ ਕੀ?
ਵੜੇ ਨਹੀਂ ਨਾ ਕਿਚਨ ਚ ਕਿਤੇ, ਨਾ ਕੀਤਾ ਨਾ। ਐਡੇ ਐਡੇ ਬਹੁਤ ਹੋ ਗਏ ਬਸ।
ਵਾਰੀ ਵਾਰੀ ਸੇ ਕਰ ਲਈਏ ਹੈ ਨਾ, ਜ਼ਿਆਦਾ ਹੋ ਜਾਊਗਾ ਇਹ। ਹਜੇ ਹੋਰ ਨਾ ਪਾ, ਪਹਿਲਾਂ ਮੈਨੂੰ ਆਹ ਪੀਸ ਲਾ। ਚਲ ਕੋਈ ਨਾ, ਉਹਨੇ ਠੰਡੀਆਂ ਹੋ ਜਾਣਗੀਆਂ, ਤੂੰ ਕਰ ਲਾ ਉਹਨੇ ਕੰਮ।
ਥੋੜਾ ਜਿਹਾ ਗੇੜਾ ਦਵਾ।
ਲਓ ਜੀ, ਹੁਣ ਭੈਣਾਂ ਮੈਨੂੰ ਕਹਿਣਗੀਆਂ ਹੱਥ ਨਾਲ ਚੂਰੀ ਕੁੱਟੋ, ਪਰ ਨਹੀਂ ਕੁੱਟ ਸਕਦੀ ਮੈਂ। ਸੰਦੀਪ, ਮੈਂ ਬੀਬੀ ਨੂੰ ਕਿਹਾ ਨਾ ਅੱਜ ਜਾ ਕੇ, ਮੈਂ ਖਾ ਲੈ ਪਰੌਂਠਾ, ਵੀ ਆਪਣੇ ਘਰੇ ਜਵਾਕ ਤਾਂ ਹੈ ਨਹੀਂ ਕੋਈ ਤੇ ਬਜ਼ੁਰਗ ਬੱਚਿਆਂ ਵਰਗੇ ਹੁੰਦੇ ਆ, ਤੇ ਤੂੰ ਲੈ ਲਾ, ਤੂੰ ਖਾ ਲਾ, ਤੂੰ ਬੱਚਾ ਹੀ। ਬੀਬੀ ਕਹਿੰਦੀ ਐਡੀ ਵੀ ਨਹੀਂ ਬੁੜੀ ਹੈਗੀ ਮੈਂ।
ਬੀਬੀ ਅਗਲੇ ਆਪ ਨਹੀਂ
ਵੈਸੇ ਬੀਬੀ ਦੀ ਗੱਲ ਸਹੀ ਹੈ ਜੀ, ਮੈਂ ਅੱਗੇ ਵੀ ਕਹਿੰਦੀ ਹੁੰਦੀ ਆ ਵੀ ਸਾਲਾਂ ਨਾਲ ਬੁੜਾ ਨਹੀਂ ਹੁੰਦਾ ਕੋਈ। ਜੇ ਫਿਜ਼ੀਕਲੀ ਬੰਦਾ ਸਹੀ ਹੈਗਾ, ਫਿੱਟ ਹੈਗਾ, ਤੇ ਉਹਨੂੰ ਅਸੀਂ ਬੁੜਾ ਹੀ ਕਹਿ ਸਕਦੇ। ਬੀਬੀ ਫਿਜ਼ੀਕਲੀ ਫਿੱਟ ਹੈਗੀ ਆ। ਮੈਂ ਤਾਂ ਸਾਰਾ ਦਿਨ ਉੱਥੇ ਧਰਨਾ ਮਾਰ ਕੇ ਬੈਠੀ ਰਹਿੰਦੀ ਆ ਜਦੋਂ ਮੈਂ ਫ੍ਰੀ ਹੁੰਨੀ ਆ ਸਾਰਾ ਦਿਨ।
ਬੀਬੀ ਬਹਿੰਦੀ ਨੀ।
ਵੈਸੇ ਤਾਂ ਤੁਹਾਨੂੰ ਪਤਾ ਹੀ ਹੈ ਮੈਂ ਕਿੱਥੇ ਬੈਠਦੀ ਆ, ਪਰ ਜਿੰਨਾ ਚਿਰ ਮੈਂ ਸ਼ਾਪ ਤੇ ਨਹੀਂ ਜਾਣਾ ਹੁੰਦਾ, ਬੜੀ ਮੁਸ਼ਕਲ ਮੈਂ ਉੱਠਦੀ ਆ, ਉੱਠ ਕੇ ਨਹਾਉਣੀ ਆ, ਹਨਾ। ਜਦੋਂ ਸਕੂਲ ਜਾਣਾ ਹੁੰਦਾ ਤਾਂ ਮਜਬੂਰੀ ਹੁੰਦੀ ਆ। ਤੇ ਬੀਬੀ ਤਾਂ ਮੇਰੇ ਉੱਠਦੀ ਨੂੰ ਪਤਾ ਨਹੀਂ ਕੀ ਕੀ ਕੁਝ ਕਰਦੀ ਰਹਿੰਦੀ ਆ। ਵੈਸੇ ਕੰਮ ਤਾਂ ਸਾਡੇ ਰਸੋਈ ਦਾ ਤੁਹਾਨੂੰ ਪਤਾ ਹੀ ਹੈ ਹਨਾ, ਸੰਦੀਪ ਨਹੀਂ ਕਰਨਾ ਹੁੰਦਾ, ਪਰ ਫਿਰ ਵੀ ਬੀਬੀ ਤਾਂ ਹਟਦੀ ਨਹੀਂ, ਪਤਾ ਨਹੀਂ ਕੀ ਹੱਥ ਪੱਲੇ ਮਾਰਦੀ ਰਹਿੰਦੀ ਹੈ ਕਿਚਨ 'ਚ।
ਬੀਬੀ ਨੇ ਕਿਤੇ ਬੂਟਿਆਂ ਨੂੰ ਪਾਣੀ ਲਾਤਾ ਕਿਤੇ। ਨਹੀਂ ਸੰਦੀਪ ਭੱਜ ਕੇ ਜਾ, ਟੂਟੀ ਛੱਡੀ ਬੀਬੀ ਨੇ।
ਹੈ
ਸੰਦੀਪ ਉਧਰ ਟੂਟੀ ਛੱਡੀ ਪਈ, ਭੱਜ ਕੇ ਬੰਦ ਕਰਕੇ ਆਈ।
ਹੋਰ ਐਂ ਕਰਦੀ ਰਹਿੰਦੀ ਹੈ।
ਕਿਤੇ ਬੱਗ ਵੇਖ ਲਈ, ਕਿਤੇ ਤੋਰੀਆਂ ਵੇਖ ਲਈ।
ਚੱਲ ਹੁਣ ਤਾਂ ਠੰਡੀਆਂ ਹੋ ਗਈਆਂ ਥੋੜੀਆਂ ਜਿਹੀਆਂ।
ਹੁਣ ਤਾਂ ਸੇਕਾ ਜਿਹਾ ਨਿਕਲ ਗਿਆ ਸੀ। ਮੈਂ ਕਬਲੀ ਸੇਕਾ ਕੱਢ ਕੱਢ ਬੈਠੀ ਆ।
ਕਿੰਨੀਆਂ? 6 ਰੋਟੀਆਂ ਸੀ?
ਹਾਂਜੀ,
6 ਤਾਂ ਬਹੁਤ ਹੈ, ਦੋ ਦੋ ਆ ਜਾਣਗੀਆਂ ਆਪਾਂ ਨੂੰ। ਨਮਕ ਮਿਰਚ ਵਾਲੀ ਵੀ ਲਾਈ ਆ, ਆ ਨਾਲੇ ਹੋਰ ਲਾਈ ਜਾਨੀ ਆ।
ਇਹ ਤਾਂ ਸ਼ਾਮਾਂ ਦੀਆਂ ਵੀ।
ਅੱਛਾ,
ਹਜੇ ਮੇਰਾ ਪਾਣੀ ਗਰਮ ਹੋਈ ਜਾਂਦਾ ਦਾਲ ਦਾ, ਦਾਲ ਵਿੱਚ ਪਾਉਣੀ।
ਆ ਲੈ,
ਇੱਕ ਪਰੌਂਠਾ ਵਿੱਚ ਮਿਰਚਾਂ ਵਾਲਾ ਵੀ ਪਿਆ ਸੀ ਉਹਦੇ ਥੱਲੇ, ਵਿੱਚ ਹੀ ਮਿਕਸ ਕਰ ਲਓ।
ਉਹ ਵੀ ਖਾ ਲਾਂਗੇ। ਅੱਜ ਅਸੀਂ ਖਾਣ ਤੇ ਹੀ ਆ।
ਅੱਜ ਤਾਂ ਬਾਹਰ ਨਾ ਧੁੱਪ ਨਹੀਂ ਹੈਗੀ, ਬੱਦਲ ਹੋਏ ਪਏ।
ਬੀਬੀ ਨੇ ਕਹਿਣਾ
ਹੈਂ?
ਮੈਨੂੰ ਤਾਂ ਸਾਹ ਨਹੀਂ ਆਇਆ। ਬੀਬੀ ਨੇ ਖਾ ਕੇ ਤੁਸੀਂ ਕਹਿਣਾ ਮੈਨੂੰ ਤਾਂ ਸਾਹ ਨਹੀਂ ਆਇਆ ਸੰਦੀਪ।
ਬਸ ਹੁਣ ਮੈਂ ਨਾ ਇੰਨਾ ਕੁ ਤਾਂ ਕੁੱਟ ਹੀ ਲਊਂਗੀ, ਮਾੜੇ ਮੋਟੇ ਤਾਂ ਹੱਥ ਕੰਮ ਕਰਦੀ ਐ।
ਹੁਣ ਤੇ ਜਾਣਗੀ ਦੀ।
ਐਡੀ ਵੀ ਨਿਕੰਮੀ ਨਹੀਂ ਹੈਗੀ ਮੈਂ, ਮੈਂ ਤਾਂ ਕੰਮ ਕਰਦੀ ਆ। ਲਓ ਜੀ, ਹੁਣ ਆਪਾਂ ਪਾਵਾਂਗੇ ਇਹਦੇ 'ਚ ਵਾਹਵਾ ਸਾਰੀ ਸ਼ੱਕਰ। ਚਮਚਿਆਂ ਨਾਲ ਕੁਛ ਨਹੀਂ ਬਣਨਾ। ਸਾਡੀ ਨਾ ਬੀਬੀ ਆਦੇਸ਼ ਦੀ ਦਾਦੀ ਸੀ ਜਿਹੜੀ, ਤੇ ਉਹ ਕਹਿ ਦਿੰਦੀ ਨਾ ਜੇ ਵੀ ਚਮਚਿਆਂ ਨਾਲ ਜੇ ਕੋਈ ਐ ਪਾਉਣ ਲੱਗ ਜਾਂਦਾ ਨਮਕ ਮਿਰਚ, ਸਾਡੇ ਕੋਈ 20-22 ਜਾਣੇ ਹੁੰਦੇ ਸੀ ਘਰ 'ਚ, ਸਾਰੇ ਇਕੱਠੇ ਹੁੰਦੇ ਸੀ, ਬੜੀ ਰੌਣਕ ਮੇਲਾ ਹੁੰਦਾ ਸੀ। ਤੇ ਆਦੇਸ਼ ਦੇ ਨਾ ਤਾਇਆ ਜੀ ਦੀ ਨੂੰਹ ਜਦੋਂ ਨਵੀਂ ਨਵੀਂ ਆਈ ਤੇ ਉਹ ਵਿਚਾਰੀ ਚਮਚਿਆਂ ਨਾਲ ਐ ਪਾਵੇ ਹਨਾ, ਮੈਂ ਵੀ ਐਂ ਕਰਦੀ ਚਮਚਿਆਂ ਨਾਲ ਪਾਉਂਦੀ। ਬੀਬੀ ਨੇ ਕਹਿਣਾ ਚਮਚਾ ਛੱਡ, ਕੜਛੀ ਚੱਕ ਲੈ, ਇੱਥੇ ਚਮਚੇ ਚੁਮਚੇ ਨਹੀਂ ਕੰਮ ਕਰਦੇ। ਤੇ ਫਿਰ ਕੜਛੀਆਂ ਨਾਲ ਨਮਕ ਮਿਰਚ ਚੱਲਦਾ ਹੁੰਦਾ ਸੀ। ਅੱਜ ਮੈਨੂੰ ਬੀਬੀ ਫੇਰ ਯਾਦ ਆ ਗਈ। ਤੇ ਲਓ, ਅੱਜ ਬੀਬੀ ਵਾਂਗੂ ਮੈਂ ਵੀ ਉਵੇਂ ਹੀ ਕਰ ਦਿੰਦੀ ਆ ਵਾਹਵਾ ਸਾਰੇ। ਇਹ ਹੈ ਸ਼ੱਕਰ ਹੀ ਆ, ਕੁਛ ਹੋਰ ਤਾਂ ਨਹੀਂ?
ਸ਼ੱਕਰ ਹੀ ਖਾ ਕੇ ਦੇਖੋ।
ਤੂੰ ਖਾ ਕੇ ਦੇਖ, ਮੈਂ ਕਦੋਂ।
ਹੋਰ ਹੀ ਨਾ ਕੁਛ ਫੜਾ।
ਨਹੀਂ, ਹੋਰ ਤਾਂ ਕੀ ਹੈ?
ਸ਼ੱਕਰ ਹੀ ਹੈ।
ਹੋਰ ਤਾਂ ਕੀ ਹੈ?
ਇਸੇ ਚ ਹੀ ਕੁੱਟੀ ਸੀ ਉੱਤੇ ਵੀ ਜਦੋਂ ਪਹਿਲਾਂ ਬਣਾਈ।
ਲਓ ਜੀ, ਕਈ ਭੈਣਾਂ ਤਾਂ ਪੋਜ਼ਿਟਿਵ ਬਹੁਤ ਸੋਹਣੇ ਕਮੈਂਟ ਕਰਨਗੀਆਂ, ਕਿਉਂਕਿ ਤੁਸੀਂ ਮੈਨੂੰ ਇਸ ਮੂਡ ਦੇ ਵਿੱਚ ਮੈਨੂੰ ਲੱਗਦਾ ਕਦੇ ਨਹੀਂ ਦੇਖਿਆ ਹੋਣਾ, ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਸੁਣੀਆਂ ਹੋਣੀਆਂ ਮੇਰੀਆਂ, ਅੱਜ ਵਾਲੀਆਂ ਗੱਲਾਂ ਕਦੇ ਨਹੀਂ ਸੁਣੀਆਂ ਹੋਣਗੀਆਂ। ਤੇ ਕੋਈ ਕੋਈ ਵਿੱਚ ਨੈਗੇਟਿਵ ਕਮੈਂਟ ਵੀ ਆਉਣਗੇ, ਮੈਨੂੰ ਪੱਕਾ ਪਤਾ ਹੈ। ਚੱਲ ਕੋਈ ਗੱਲ ਨਹੀਂ, ਦੇਖੋ ਹਰੇਕ ਦਾ ਆਪਦਾ ਆਪਦਾ ਹਿਸਾਬ ਹੁੰਦਾ, ਆਪਾਂ ਦੇਖਦੇ ਹਾਂ ਭਲਾ ਆਉਂਦੇ ਆ ਕਿ ਨਹੀਂ ਆਉਂਦੇ।
ਅਗਲੇ ਕਹਿਣਗੇ ਮੈਡਮ ਤੇ ਅੱਜ ਸੰਦੀਪ ਮਸਾਂ ਖਵਾੜ ਸੀ ਰਸੋਈ 'ਚ।
ਅੱਜ ਵਿਹਲੀ ਐ, ਇਹਨਾਂ ਨੂੰ ਪਤਾ ਹੈ ਭੈਣਾਂ ਨੂੰ, ਅੱਜ ਘਰੇ ਆ, ਸਾਰਾ ਦਿਨ ਵਿਹਲੀ ਆ, ਸੰਡੇ ਆ, ਸੰਡੇ ਮਨਾ ਰਹੇ ਆ ਅਸੀਂ। ਕਦੇ ਕਦੇ ਇਸ ਤਰ੍ਹਾਂ ਨਾਲ ਵੀ ਇੰਜੋਏ ਕਰ ਲੈਣਾ ਚਾਹੀਦਾ ਬੰਦੇ ਨੂੰ, ਹਨਾ? ਸੰਡੇ ਵੀ ਮਨਾ ਲੈਣਾ ਚਾਹੀਦਾ। ਸਾਰਾ ਦਿਨ ਕੰਮ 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 ਕੰਮ, ਅੱਕ ਹੀ ਜਾਈਦਾ।
ਕੰਮ ਤਾਂ ਮੁੱਕਦੇ ਨਹੀਂ ਜਾਂਦੇ।
ਇਹ ਨਹੀਂ ਮੁੱਕਣੇ, ਬੰਦਾ ਮੁੱਕ ਜਾਂਦਾ, ਕੰਮ ਨਹੀਂ ਮੁੱਕਦੇ। ਲਓ ਵੀ ਵਾਹਵਾ ਸਾਰਾ ਘਿਓ, ਵਾਹਵਾ ਸਾਰੀ ਸ਼ੱਕਰ ਪਾ ਕੇ ਅੱਜ ਮੱਲ ਹੀ ਬਣ ਜਾਂਗੇ ਖਾ ਕੇ। ਮੈਥੋਂ ਨਾ ਕੁੱਟੀ ਨਹੀਂ ਜਾ ਰਹੀ ਵੈਸੇ, ਮੈਂ ਪ੍ਰੋਪਰ ਨਹੀਂ ਮੈਥੋਂ ਕੁੱਟੀ ਜਾਣੀ। ਬੀਬੀ ਕੁੱਟਦੀ ਆ ਵਧੀਆ ਥੋੜੀ।
ਬੀਬੀ ਨੂੰ ਸਾਰੇ ਪੋਲੇ ਜਿਹਾ ਖਾਣੀ।
ਬੀਬੀ ਆਪੂ ਠੰਡੀ ਕਰ ਲਈ ਹੁਣ। ਬੀਬੀ,
ਕਿਆ ਕਰਨਾ?
ਚੂਰੀ ਨਹੀਂ ਬਣਦੀ ਸਾਡੇ ਤੋਂ, ਨਿਕੰਮੇ ਹੱਥ ਹੈ ਇਹ, ਇਹ ਕੰਮ ਨਹੀਂ ਕਰਦੇ।
ਸੰਡੇ।
ਅੱਜ ਸੱਚ ਸੰਗਰਾਂਦ ਹੈ, ਇਸ ਕਰਕੇ ਅਸੀਂ ਚੂਰੀ ਕੁੱਟ, ਅੱਜ ਹਾੜ ਚੜ੍ਹ ਗਿਆ, ਇਹਦੇ ਕਰਕੇ ਅਸੀਂ ਚੂਰੀ ਖਾ ਰਹੇ ਹਾਂ। ਸਾਰੀਆਂ ਭੈਣਾਂ ਚੂਰੀ ਕੁੱਟ ਕੇ ਖਾਓ।
ਦੀਦੀ, ਮੈਂ ਤਾਂ ਪਤਾ ਗੁਰਦੁਆਰੇ ਵੀ ਜਾਣਾ।
ਓਏ, ਬਾਂਹ ਦੁਖਣ ਲੱਗ ਗਈ ਸੰਦੀਪ, ਚੂਰੀ ਕੁੱਟਦੀ ਦੀ ਬਾਂਹ ਦੁਖਣ ਲੱਗ ਗਈ। ਮੇਰਾ ਹਾਲ ਦੇਖ ਲਾ ਤੂੰ, ਕੀ ਹੋ ਗਿਆ।
ਖਾ ਕੇ ਤਾਂ ਖਾਵਾਂਗੇ ਚੂਰੀ ਬਸ।
ਓਹੋ, ਉਦੋਂ ਬਾਅਦ ਤਾਂ ਮੇਰਾ ਜ਼ੋਰ ਲੱਗ ਗਿਆ। ਕਾਹਦੀ ਚੂਰੀ ਖਾਣੀ ਹੈ?
ਥੋੜਾ ਥੋੜਾ ਬਸ, ਉਹ ਖਾਂਦੀ ਨਹੀਂ ਨਾ ਇਹਨਾਂ ਵੀ।
ਹਾਏ, ਬਣ ਗਈ ਫਾਈਨਲੀ ਚੂਰੀ, ਬਣ ਕੇ ਰੈਡੀ ਹੋ ਗਈ ਲੱਗਦਾ ਹੈ ਮੈਨੂੰ।
ਦੀਦੀ ਪਿੰਨੀਆਂ ਜਿਹੀਆਂ ਬਣਾ ਲਿਓ।
ਅਸੀਂ ਨਾ ਜੀ ਜਦੋਂ ਛੋਟੇ ਛੋਟੇ ਹੁੰਦੇ ਹੈ, ਜਦੋਂ ਸਾਡੇ ਮਤਲਬ ਪਿੰਡ ਰਹਿੰਦੇ ਹੁੰਦੇ ਸੀਗੇ, ਤੇ ਸਾਡੇ ਨਾ ਸਾਹਮਣੇ ਹੀ ਸੀਗਾ ਸਕੂਲ, ਬਾਹਲੀ ਦੂਰ ਨਹੀਂ ਸੀਗਾ, ਮਤਲਬ ਦਿਖਦਾ ਸੀ ਸਕੂਲ ਸਾਡੇ ਘਰ ਤੋਂ। ਤੇ ਅਸੀਂ ਉੱਥੇ ਜਾਣਾ ਪੜ੍ਹਨ, ਜਮੇ ਛੋਟੀਆਂ ਛੋਟੀਆਂ ਹੁੰਦੀਆਂ ਸੀ ਉਦੋਂ, ਪੰਜਵੀਂ ਤੱਕ ਤਾਂ ਸਕੂਲ ਹੁੰਦਾ ਸੀ, ਚੌਥੀ ਪੰਜਵੀਂ ਚ ਪੜ੍ਹਦੀਆਂ ਹੁੰਦੀਆਂ ਸੀ। ਤੇ ਸਾਡੇ ਨਾ ਬੀਬੀ ਦੀ ਭੂਆ ਸੀ, ਹੌਲੀ ਕਰ, ਬੀਬੀ ਦੀ ਭੂਆ ਸੀਗੀ, ਉਹਨੂੰ ਨਾ ਵਿਚਾਰੀ ਨੂੰ ਦਿਖਦਾ ਨਹੀਂ ਸੀ। ਤੇ ਉਹ ਪਾਪਾ ਜੀ ਸਾਡੇ ਮਲੇਰਕੋਟਲੇ ਜੌਬ ਕਰਦੇ ਸੀ ਤੇ ਅਸੀਂ ਰਹਿੰਦੇ ਹੁੰਦੇ ਸੀਗੇ ਪਿੰਡ, ਕਿਉਂਕਿ ਹਜੇ ਸਾਡੇ ਚਾਚੇ ਹੁਣੀ ਕੁਆਰੇ ਸੀਗੇ। ਤੇ ਫਿਰ ਬੀਬੀ ਨੇ ਆਪਦੀ ਭੂਆ ਨੂੰ ਆਪਦੇ ਕੋਲੇ ਰੱਖ ਲਿਆ ਸੀਗਾ ਵੀ ਮੈਂ ਇਕੱਲੀ ਹੁੰਨੀ ਆ। ਤੇ ਭੂਆ ਨੇ ਨਾ ਚੂਰੀ ਕੁੱਟਣੀ ਜੀ, ਇੰਨੀ ਵਧੀਆ ਚੂਰੀ ਕੁੱਟਦੀ ਭੂਆ। ਭੂਆ ਦਾ ਨਾਂ ਸੀ ਦਾਨੋ, ਉਹਨੂੰ ਦਾਨੋ ਭੂਆ ਕਹਿੰਦੇ ਹੁੰਦੇ ਸੀ ਸਾਰੇ, ਦਾਨ ਕੌਰ ਹੋਊਗਾ ਉਹਦਾ ਨਾਂ, ਉਹਨੂੰ ਦਾਨੋ ਭੂਆ ਕਹਿੰਦੇ ਸਾਰੇ। ਤੇ ਉਹ ਵਿਚਾਰੀ ਸਾਡੇ ਕੋਲ ਕਾਫੀ ਦੇਰ ਰਹੀ ਪਿੰਡ, ਹਨਾ, ਸਾਰੇ ਕੰਮ ਕਰ ਲੈਂਦੀ ਸੀ ਭੂਆ, ਸਿਰਫ ਇੱਕ ਰੋਟੀ ਨਹੀਂ ਸੀ ਬਣਦੀ ਉਹਦੇ ਤੋਂ, ਬਾਕੀ ਸਾਰੇ ਕੰਮ ਕਰ ਲੈਂਦੀ ਸੀ ਅੰਦਾਜ਼ੇ ਨਾਲ ਹੀ। ਤੇ ਪੈੜ ਚਾਲ ਪਛਾਣ ਲੈਂਦੀ ਸੀ ਉਹ, ਉਹਨੂੰ ਪਤਾ ਲੱਗ ਜਾਂਦਾ ਸੀ ਵੀ ਕੌਣ ਆਇਆ, ਵੀ ਘਰੇ ਕੋਈ ਆਇਆ। ਉਹਨੇ ਚੂਰੀ ਕੁੱਟਣੀ, ਚੂਰੀ ਕੁੱਟ ਕੇ ਨਾ ਲੱਡੂ ਬਣਾ ਕੇ ਆਏ ਤੇ ਉਹਨੇ ਇੱਕ ਟੋਕਰੀ ਥੱਲੇ ਦੇ ਦੇਣੇ। ਅੱਗੇ ਟੋਕਰੀ ਥੱਲੇ ਦੇ ਦਿੰਦੇ ਹੁੰਦੇ ਸੀਗੇ, ਤੇ ਐ ਬਣਾ ਬਣਾ ਕੇ ਨਾ ਲੱਡੂ ਟੋਕਰੀ ਥੱਲੇ ਦੇ ਦਿੰਦੀ। ਉਹ ਰੱਖਦੀ ਪਤਾ ਕਿਹਦੇ ਵਾਸਤੇ ਸੀ? ਜਿਹੜਾ ਮੇਰਾ ਭਰਾ ਨਹੀਂ ਹੈਗਾ ਛੋਟਾ ਚਰਨਜੀਤ, ਜਿਹਨੂੰ ਭੈਣਾਂ ਕਹਿੰਦੀਆਂ ਹੁੰਦੀਆਂ ਨੇ, ਜੇ ਚਰਨਜੀਤ ਆ ਜਾਂਦਾ ਵਲੌਗ 'ਚ ਰੌਣਕ ਲੱਗ ਜਾਂਦੀ ਹੈ, ਉਹਦੇ ਵਾਸਤੇ ਰੱਖਦੀ ਸੀ, ਕਿਉਂਕਿ ਉਹ ਉਹਦਾ ਬਹੁਤ ਕਰਦੀ ਸੀ। ਉਹਨੂੰ ਗੁਗਰੀ ਭੋਲਾ ਕਹਿੰਦੀ ਹੁੰਦੀ ਸੀ, ਗੁਗਰੀ ਭੋਲਾ ਆ ਗਿਆ ਮੇਰੇ ਗੁਗਰੀ ਭੋਲਾ। ਤੇ ਅਸੀਂ ਜੇ ਖਾ ਲੈਂਦੇ ਨਾ ਕੱਢ ਕੇ ਹੇਠੋਂ, ਸਾਨੂੰ ਪਤਾ ਹੁੰਦਾ ਸੀ ਭੂਆ ਨੇ ਚੂਰੀ ਰੱਖੀ ਹੈ, ਜੇ ਅਸੀਂ ਹੇਠੋਂ ਕੱਢ ਕੇ ਖਾ ਲੈਂਦੇ, ਸਾਡੇ ਫੜ ਕੇ ਮੂੰਹਾਂ ਤੇ ਥੱਪੜ ਮਾਰਦੀ ਹੁੰਦੀ ਸੀ। ਵੀ ਸਾਨੂੰ ਨਹੀਂ ਸੀ ਉਹ ਖਾਣ ਦਿੰਦੀ, ਵੀ ਉਹਦੇ ਵਾਸਤੇ ਹੀ ਰੱਖੀ ਹੈ, ਮੈਂ ਤਾਂ ਆਪਦੇ ਛੋਟੇ ਵਾਸਤੇ ਹੀ ਰੱਖਦੀ ਸੀ ਉਹ। ਤੇ ਅੱਜ ਤਾਂ ਪਤਾ ਨਹੀਂ ਮੈਨੂੰ ਕੀ ਕੁਛ ਯਾਦ ਆ ਗਿਆ। ਸੰਦੀਪ, ਮਿੱਠਾ ਵੇਖੀ, ਆ ਲੈ।
ਵੱਧ ਹੀ ਹੋਊਗਾ।
ਵੱਧ ਤਾਂ ਨਹੀਂ, ਵੱਧ ਤਾਂ ਨਹੀਂ ਮੈਂ ਪਾਉਂਦੀ।
ਠੀਕ ਆ ਦੀਦੀ, ਓਕੇ ਆ।
ਠੀਕ ਹੈ।
ਹਾਂਜੀ।
ਲਓ ਜੀ, ਅੱਜ ਆਪਾਂ ਵੀ ਬਣਾਉਣੇ ਆ ਲੱਡੂ।
ਬੜੀ ਸਵਾਦ।
ਲੱਡੂ ਨਹੀਂ ਬਣਾਉਂਦੇ, ਲੱਡੂ ਖਾਣੇ ਔਖੇ ਲੱਗਦੇ ਆ, ਚਮਚੇ ਨਾਲ ਖਾਈਏ। ਲੈ ਤੇਰੇ
ਉਹ ਮੈਂ ਐ ਲੱਗਣਗਾ ਦੀਦੀ ਪਿੰਨੀਆਂ ਖਾਣ।
ਲਿਆ, ਐਂ ਕਰ, ਕੌਲੀ ਲਿਆ। ਆਹੋ, ਪਿੰਨੀਆਂ ਤੂੰ ਤਾਂ ਨਹੀਂ ਆ ਵੀ ਇਹ ਭਾਂਡੇ ਨਾਲ ਲਿਬੜਨ, ਮੈਨੂੰ ਧੋਣੇ ਨਾ ਪੈਣ। ਲਿਆ।
ਕੌਲੀ ਦੀਦੀ।
ਕੌਲੀ ਦੇ ਦੇ, ਚਮਚ ਦੇ ਦੇ।
ਆ ਗਈ ਚੌਲਾਂ ਦਾ।
ਤਿੰਨ ਕੌਲੀਆਂ ਤਿੰਨਾਂ ਦੀਆਂ ਤੇ ਤਿੰਨ ਚਮਚ।
ਲਓ ਜੀ, ਐਨ ਵਧੀਆ ਬਣਾ ਲਈ ਚੂਰੀ, ਤੁਹਾਨੂੰ ਦਿਖਾਵਾਂ ਨੇੜੇ ਕਰਕੇ।
ਚਾਰ ਹੀ ਆ ਗਏ।
ਬੜੀ ਵਧੀਆ ਚੂਰੀ ਬਣੀ ਆ। ਅੱਗੇ ਨਾ ਜਦੋਂ ਹਾੜੀ ਵੱਢ ਕੇ ਆਉਂਦੇ ਹੁੰਦੇ ਸੀ, ਉਦੋਂ ਚੂਰੀ ਖਵਾਉਂਦੇ ਹੁੰਦੇ ਸੀ ਬੰਦਿਆਂ ਨੂੰ।
ਚਾਰ।
ਚੂਰੀ ਜਦੋਂ ਉਦੋਂ ਕੁੱਟ ਕੇ ਰੱਖਦੀਆਂ ਗੁੜ ਵਾਲੀ, ਜਦੋਂ ਬੰਦੇ ਹਾੜੀ ਵੱਢ ਕੇ ਆਉਂਦੇ ਸੀਗੇ, ਉਹ ਫੱਕ ਜੀ ਨਹੀਂ ਚੜ ਜਾਂਦੀ ਬੰਦਿਆਂ ਨੂੰ, ਤਾਂ ਉਦੋਂ ਗੁੜ ਵੀ ਖਵਾਉਂਦੇ ਤੇ ਚੂਰੀ ਵੀ ਖਵਾਉਂਦੇ। ਵਾਹਿਗੁਰੂ, ਬਸ ਹਜਮ ਆ ਜੇ ਸਾਡੇ। ਆਹੋ, ਚੱਕ ਵੀ। ਲਓ ਵੀ, ਆਹ ਕੰਮ ਕਰੂਗੀ ਸੰਦੀਪ, ਹੱਥ ਧੋ ਲਾਂ ਮੈਂ। ਆ ਤੇਰੀ ਪਈ ਐ। ਆ ਡੱਬਾ ਢੱਕਦੀ ਬਈ, ਕਿੱਥੇ ਆ ਢੱਕਣਾ ਪਿਆ? ਚਮਚਾ ਕੱਢ ਦਈਏ, ਇਹਨੂੰ ਰੱਖ ਦੇ, ਚਮਚਾ ਧੋ ਦੇ। ਲਓ ਜੀ, ਚੱਲਦੇ ਆ ਆਪਾਂ ਚੂਰੀ ਲੈ ਕੇ, ਬੀਬੀ ਨੂੰ ਵੀ ਖਵਾਉਣੇ ਆ।
ਬੀਬੀ ਵਾਲੀ ਬਣ ਗਈ।
ਬਣ ਗਈ, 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 ਚੂਰੀ ਬਣ ਗਈ। ਦੇਖ ਤੂੰ ਖਾ ਕੇ, ਬੀਬੀ ਤਾਂ ਮੈਂ ਤਾਂ ਨਿੰਦ ਹੀ ਦਿੰਦੀ ਹੁੰਦੀ ਆ।
ਆਹੋ।
ਆ ਲੈ, ਦੱਸ ਕਿਹੋ ਜਿਹੀ ਬਣੀ ਆ?
ਵਧੀਆ ਬਣੀ ਪਈ।
ਸਾਰੀ ਟਰੇ ਨਹੀਂ ਲੈਣੀ, ਕੋਈ ਨਹੀਂ ਲੈਣੀ।
ਕੜਾਹ ਵਰਗੀ ਬਣੀ ਪਈ ਹੈ।
ਕੜਾਹ ਵਰਗੀ ਬਣ ਗਈ। ਸਵਾਦ ਹੈ? ਅੱਛੀ ਹੈ?
ਬਹੁਤ ਮਿੱਠਾ ਮਿੱਠਾ।
ਬਹੁਤ ਸਹੀ ਬਣੀ ਹੈ।
ਹੁੰਦੀ ਨਹੀਂ।
ਦੇ ਆਈ। ਇੱਕ ਪਰੌਂਠਾ ਵੀ ਪਿਆ ਨਮਕ ਮਿਰਚ ਵਾਲਾ। ਜੇ ਬੜਾ ਮਿੱਠਾ ਮਿੱਠਾ ਜਿਹਾ ਹੋ ਗਿਆ ਨਾ, ਫਿਰ ਚਿੱਤ ਕਰਾਰਾ ਕਰ ਲਾਂਗੇ, ਦੋ ਦੋ ਬੁਰਕੀਆਂ ਤਿੰਨੇ ਜਾਣੇ ਖਾ ਲਾਂਗੇ।
ਹਾਂ।
ਲਓ ਜੀ, ਪਨੀਰੀ ਦੇ ਪਨੀਰੀ ਨਹੀਂ, ਸੌਰੀ, ਪਨੀਰੀ ਨਿਕਲਦਾ ਮੂੰਹ ਚੋਂ। ਚੂਰੀ ਦੇਖੋ, ਬੀਬੀ ਕਹਿੰਦੀ ਕੜਾਹ ਵਰਗੀ ਬਣ ਗਈ, ਬੀਬੀ ਨੂੰ ਪਸੰਦ ਆ ਗਈ, it means ਵਧੀਆ ਬਣੀ ਆ। ਤੇ ਲਓ ਜੀ, ਤੁਸੀਂ ਵੀ ਚੂਰੀ ਬਣਾ ਕੇ ਖਾਓ ਤੇ ਅਸੀਂ ਵੀ ਚੂਰੀ ਬਣਾ ਕੇ ਖਾ ਰਹੇ ਹਾਂ। ਕਦੇ ਕਦੇ ਥੋੜਾ ਜਿਹਾ ਚੇਂਜ ਕਰਨ ਨੂੰ ਜੀ ਕਰਦਾ ਹੁੰਦਾ ਹੈ ਨਾ। ਤੇ ਅੱਜ ਵਾਲਾ ਵਲੌਗ ਸੀ ਜਿਹੜਾ ਆਪਣਾ, ਦੱਸਿਓ ਕਿੰਨਾ ਕੁ ਫਨੀ ਵਲੌਗ ਲੱਗਿਆ ਤੁਹਾਨੂੰ, ਪਸੰਦ ਆਇਆ, ਨਹੀਂ ਪਸੰਦ ਆਇਆ? ਕਦੇ ਕਦੇ ਇਸ ਤਰ੍ਹਾਂ ਦੇ ਵਲੌਗ ਹੈ ਜਿਹੜੇ ਉਹ ਪਾ ਦੇਣੇ ਚਾਹੀਦੇ ਹੈ ਕਿ ਨਹੀਂ ਪਾਉਣੇ ਚਾਹੀਦੇ?
ਅੱਜ ਐਤਵਾਰ ਸੀ ਨਾ।
ਅੱਜ ਸੰਡੇ ਵੀ ਸੀਗਾ ਤੇ ਅੱਜ ਸੰਗਰਾਂਦ ਵੀ ਸੀ, ਦੋਨੋਂ ਚੀਜ਼ਾਂ ਰਲ ਗਈਆਂ। ਚਲੋ ਠੀਕ ਹੈ ਜੀ, ਹੁਣ ਖਾਂਦੇ ਹਾਂ ਆਪਾਂ ਚੂਰੀ। ਤੇ ਮੈਨੂੰ ਲੱਗਦਾ ਵਲੌਗ ਬਹੁਤ ਹੋ ਗਿਆ ਹੋਣਾ, ਵਲੌਗ ਦਾ ਇੱਥੇ ਹੀ ਕਰਾਂਗੇ ਐਂਡ। ਤੇ ਮੈਨੂੰ ਬਸ ਕਮੈਂਟ ਕਰਕੇ ਜਰੂਰ ਦੱਸੋ ਕਿ ਮੇਰੇ ਚੂਰੀ ਵਾਲੇ ਕੰਮ ਤੋਂ ਪਹਿਲਾਂ ਪਹਿਲਾਂ ਤੁਸੀਂ ਕੀ ਸੋਚ ਲਿਆ ਸੀ ਕਿ ਮੈਨੂੰ ਕੀ ਖਾਣਾ ਚਾਹੀਦਾ ਹੈ। ਕਮੈਂਟ ਕਰਕੇ ਜਰੂਰ ਦੱਸਿਓ। ਤੇ ਤੁਹਾਡਾ ਜੀ ਕੀਤਾ ਕਿ ਨਹੀਂ ਚੂਰੀ ਦੇਖ ਕੇ ਚੂਰੀ ਖਾਣ ਨੂੰ? ਕਿੰਨਾ ਕਿੰਨਾ ਭੈਣਾਂ ਨੇ ਨਾਲ ਦੀ ਨਾਲ ਬਣਾ ਕੇ ਖਾਧੀ, ਕੁਛ ਕੁ ਭੈਣਾਂ ਤਾਂ ਜ਼ਰੂਰ ਬਣਾ ਕੇ ਖਾਣਗੀਆਂ। ਤੇ <laughs> ਚਲੋ ਜੀ ਠੀਕ ਹੈ, ਹੁਣ ਆਪਾਂ ਮਿਲਦੇ ਹਾਂ ਕੱਲ ਨੂੰ ਕੱਲ ਵਾਲੇ ਵਲੌਗ 'ਚ। ਤੇ ਉਮੀਦ ਹੈ ਬਹੁਤ ਵਧੀਆ ਵਲੌਗ ਲੈ ਕੇ ਆਵਾਂਗੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।